ਸਿੱਖ ਧਰਮ ਦੀ ਨੀਂਹ 1699 ਵਿੱਚ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕਰਕੇ ਰੱਖੀ, ਜਿਸ ਦੇ ਨਾਲ ਜੋੜ ਕੇ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਅੱਜ ਸਮੁੱਚੇ ਸੰਸਾਰ ਦੇ ਵਿੱਚ ਜਿੱਥੇ ਕਿਤੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਨੇ, ਜਿੱਥੇ ਕਿਤੇ ਵੀ ਪੰਜਾਬ ਪੰਜਾਬੀਅਤ ਦੇ ਪੈਰੋਕਾਰ ਲੋਕ ਵਸਦੇ ਨੇ, ਜਿੱਥੇ ਕਿਤੇ ਵੀ ਇਹ ਸਮਝ ਰੱਖਣ ਵਾਲੇ ਵਿਅਕਤੀ ਵਸਦੇ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਵਿਅਕਤੀ ਇਕੱਠੇ ਕਰਕੇ ਖਾਲਸਾ ਪੰਥ ਸਾਜਿਆ ਸੀ, ਉਹ ਮੌਕੇ ਦੀ ਹਕੂਮਤ ਦੀਆਂ ਵਧੀਕੀਆਂ ਦੇ ਖਿਲਾਫ ਸੀ, ਤਾਂ ਉਹ ਹਰੇਕ ਥਾਂ ਤੇ ਇਸ ਦਿਹਾੜੇ ਨੂੰ ਮਨਾਉਂਦੇ ਹੈ, ਇਸ ਦਿਨ ਨੂੰ ਮਨਾਉਂਦੇ ਹੈ। ਪੰਜਾਬ ਦੇ ਵਿੱਚ ਸ੍ਰੀ ਦਮਦਮਾ ਸਾਹਿਬ ਵਿਖੇ ਜੋ ਤਖਤ ਸਾਹਿਬ ਹੈ, ਉੱਥੇ ਵੱਡੇ ਰੂਪ ਦੇ ਵਿੱਚ ਪੰਜਾਬ ਦੇ ਲੋਕ ਇਕੱਠੇ ਹੋ ਕੇ ਇਸ ਧਾਰਮਿਕ ਇਤਿਹਾਸ ਨੂੰ, ਇਤਿਹਾਸਕ ਦਿਨ ਨੂੰ ਯਾਦ ਕਰਦੇ ਹੈ, ਇਸ ਤਿਉਹਾਰ ਨੂੰ ਮਨਾਉਂਦੇ ਹੈ, ਜਿੱਥੇ ਇਸ ਗੱਲ ਦੀ ਮੁੜ ਜਿਹੜਾ ਕਸਮ, ਮੁੜ ਕੇ ਇਸ ਗੱਲ ਦੀ ਸ਼ਪਥ ਲਈ ਜਾਂਦੀ ਹੈ, ਮੁੜ ਕਸਮ ਚੁੱਕੀ ਜਾਂਦੀ ਹੈ ਕਿ ਜਦੋਂ ਕੋਈ ਵਿਅਕਤੀ ਕਿਸੇ ਤੇ ਜ਼ਬਰ ਕਰਦਾ ਤੇ ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਾਜਿਆ ਖਾਲਸਾ ਉਹਨਾਂ ਦੇ ਪੱਖ ਦੇ ਵਿੱਚ ਖੜਦਾ ਹੈ, ਉਹਨਾਂ ਦੇ ਪੱਖ ਦੇ ਵਿੱਚ ਹਾਅ ਦਾ ਨਾਅਰਾ ਮਾਰਦਾ, ਉਹਨਾਂ ਦੇ ਪੱਖ ਦੇ ਵਿੱਚ ਆਪਣੇ ਆਪ ਤੱਕ ਕੁਰਬਾਨ ਕਰਦਾ ਹੈ, ਜਿਸ ਦੀਆਂ ਅਨੇਕਾਂ ਉਦਾਹਰਨਾਂ ਅਸੀਂ ਸਿੱਖ ਇਤਿਹਾਸ ਦੇ ਵਿੱਚੋਂ ਲੈ ਸਕਦੇ ਹਾਂ, ਪੰਜਾਬ ਦੇ ਇਤਿਹਾਸ ਦੇ ਵਿੱਚੋਂ ਲੈ ਸਕਦੇ ਹਾਂ। ਜਦੋਂ ਕਦੇ ਕਿਸੇ ਮਜ਼ਲੂਮ ਤੇ ਕੋਈ ਵਿਅਕਤੀ, ਕੋਈ ਹਕੂਮਤ ਜ਼ਬਰ ਕਰਦੀ ਹੈ, ਤਾਂ ਉਸ ਦਾ ਮੁਕਾਬਲਾ ਕਰਨ ਵਾਸਤੇ ਸਿੱਖ ਇਤਿਹਾਸ ਦੇ ਲੋਕ, ਪੰਜਾਬ ਦੇ ਲੋਕ ਜਾਂ ਇਸ ਤੋਂ ਸੇਧ ਲੈਣ ਵਾਲੇ ਲੋਕ ਨਾਲ ਖੜਦੇ ਹੈ। ਤਾਂ ਜਦੋਂ ਹੁਣ ਅਸੀਂ ਅੱਜ ਥੋੜ੍ਹੇ ਦਿਨਾਂ ਨੂੰ ਵਿਸਾਖੀ ਦਾ ਤਿਉਹਾਰ ਪੰਜਾਬ ਦੇ ਵਿੱਚ ਮਨਾਉਣਾ ਹੈ, ਆਉਂਦੇ ਦਿਨਾਂ ਦੇ ਵਿੱਚ ਅਸੀਂ ਵਿਸਾਖੀ ਦੇ ਦਿਹਾੜੇ ਤੇ ਇਕੱਠੇ ਹੋਵਾਂਗੇ, ਜਦੋਂ ਇਸ ਗੱਲ ਦੀ ਕਿਸਾਨਾਂ ਵੱਲੋਂ ਖੁਸ਼ੀ ਮਨਾਈ ਜਾਣੀ ਹੈ ਕਿ ਸਾਡੀਆਂ ਫਸਲਾਂ ਪੱਕ ਗਈਆਂ, ਛਮਾਹੀ ਸਾਡੀ ਮਿਹਨਤ ਹੈ ਉਹ ਰੰਗ ਲਿਆ ਰਹੀ ਹੈ, ਉਸ ਜਿਣਸ ਨੇ ਮੰਡੀਆਂ ਦੇ ਵਿੱਚ ਜਾਣਾ ਹੈ, ਕਿਸਾਨਾਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਆਉਣੀ ਹੈ। ਤਾਂ ਉਸੇ ਮੌਕੇ ਤੇ ਜਿੱਥੇ ਇਸ ਨੂੰ ਖੁਸ਼ੀ ਦਾ ਤਿਉਹਾਰ ਮੰਨਿਆ ਜਾਂਦਾ ਤੇ ਨਾਲ ਦੀ ਨਾਲ ਖਾਲਸਾ ਪੰਥ ਦੀ ਸਾਜਨਾ ਦੇ ਨਾਲ ਜੋੜ ਕੇ ਮੰਨਿਆ ਜਾਂਦਾ ਹੈ। ਜਦੋਂ ਅਸੀਂ ਇਹ ਗੱਲ ਸਮੁੱਚੇ ਸੰਸਾਰ ਤੇ ਪੰਜਾਬ ਦੇ ਵਿੱਚ ਕਰਦੇ ਹਾਂ ਤੇ ਨਾਲ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੀ ਗੱਲ ਕਰਾਂਗੇ, ਕਿਉਂਕਿ ਬਰਨਾਲਾ 20ਵਾਂ ਜ਼ਿਲ੍ਹਾ ਹੈ। 2006 ਦੇ ਵਿੱਚ ਜਦੋਂ 20ਵਾਂ ਜ਼ਿਲ੍ਹਾ ਬਰਨਾਲਾ ਬਣਦਾ ਸੰਗਰੂਰ ਦੇ ਵਿੱਚੋਂ, ਤਾਂ ਇਸੇ ਜ਼ਿਲ੍ਹੇ ਦਾ ਇੱਕ ਵੱਡਾ ਪਿੰਡ ਹੈ ਢਿੱਲਵਾਂ, ਜਿਹੜਾ ਕਿ ਤਹਿਸੀਲ ਤਪਾ ਦੇ ਅਧੀਨ ਹੈ। ਮਾਨਸਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਮੋਗਾ, ਵਾਇਆ ਮੋਗਾ ਜਾਂਦੇ ਹਾਂ, ਤਾਂ ਔਨ ਰੋਡ ਇਹ ਨਗਰ ਹੈ, ਪਿੰਡ ਢਿੱਲਵਾਂ ਹੈਗਾ, ਜੋ ਕਿ ਇੱਕ ਇਤਿਹਾਸਕ ਸਥਾਨ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਲੰਬਾ ਸਮਾਂ ਗੁਜ਼ਾਰਿਆ। ਪਹਿਲਾਂ ਸ਼ੁਰੂ ਦੇ ਵਿੱਚ ਮੈਂ ਆਪਣੀ ਗੱਲ ਜਦੋਂ ਕੀਤੀ ਹੈ, ਉਦੋਂ ਤੁਹਾਨੂੰ ਦੱਸਿਆ ਕਿ 1664 ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੱਦੀ ਪ੍ਰਾਪਤ ਹੁੰਦੀ ਹੈ। 1666 ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ। 1675 ਦੇ ਵਿੱਚ ਜਾ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ। ਤਾਂ ਜਦੋਂ 1664 ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਗੱਦੀ ਪ੍ਰਾਪਤ ਹੁੰਦੀ ਹੈ, ਤਾਂ ਉਹ ਆਪਣਾ ਪ੍ਰਚਾਰ ਦੌਰਾ ਚਲਾਉਂਦੇ ਆ, ਕਿਉਂਕਿ ਸਾਰੇ ਗੁਰੂ ਸਾਹਿਬਾਨ ਨੇ, ਜਿਵੇਂ ਪਹਿਲੇ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ ਨੇ, ਤਾਂ ਇਸੇ ਤਰੀਕੇ ਦੇ ਨਾਲ ਸਿੱਖ ਧਰਮ ਦੀ ਮਜ਼ਬੂਤੀ ਵਾਸਤੇ ਜਾਂ ਉਹਨਾਂ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਜੋ ਇਸ ਆਸੇ ਦੇ ਨਾਲ ਸਹਿਮਤ ਹੈ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਦੋ ਯਾਤਰਾਵਾਂ ਕੀਤੀਆਂ ਨੇ। ਪਹਿਲੀ ਯਾਤਰਾ ਮਾਲਵਾ ਖੇਤਰ ਦੀ ਯਾਤਰਾ ਹੈ, ਜਿੱਥੇ ਉਹਨਾਂ ਨੇ ਲੋਕਾਂ ਨੂੰ ਇਸ ਗੱਲ ਨੂੰ ਲੈ ਕੇ ਜਗਾਇਆ, ਜੋੜਿਆ। ਜਦੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਚੱਲਦੇ ਹੈ, ਬਹਾਦਰਗੜ੍ਹ ਹੁੰਦੇ ਹੋਏ ਪਟਿਆਲੇ ਜ਼ਿਲ੍ਹੇ ਦਾ, ਸੰਗਰੂਰ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚੋਂ ਦੀ ਹੁੰਦੇ ਹੋਏ ਮੂਲਵਾ, ਸੇਖਾ, ਰੰਗੀਆਂ, ਬਰਨਾਲਾ ਜ਼ਿਲ੍ਹਾ ਦੇ ਵਿੱਚ ਐਂਟਰੀ ਕਰਦੇ ਆ, ਜਿੱਥੋਂ ਹੰਡਿਆਇਆ, ਜਿੱਥੋਂ ਨੇੜੇ ਅੜੀਸਰ ਸਾਹਿਬ, ਸੋਹੀਆਣਾ ਤੇ ਨਗਰ ਢਿੱਲਵਾਂ। ਪੰਜਾਬ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 6 ਪ੍ਰਸਿੱਧ ਸਥਾਨ ਹੈ, ਜਿੱਥੇ ਲੰਬਾ ਸਮਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਠਹਿਰਾਓ ਕੀਤਾ। ਉਹਨਾਂ ਨਗਰਾਂ ਦੇ ਵਿੱਚੋਂ, ਉਹਨਾਂ ਸਥਾਨਾਂ ਦੇ ਵਿੱਚੋਂ ਇੱਕ ਢਿੱਲਵਾਂ ਸਥਾਨ ਹੈ। ਕਈ ਸਥਾਨਾਂ ਤੇ ਗੁਰੂ ਸਾਹਿਬ ਕੁਝ ਸਮਾਂ ਠਹਿਰੇ ਹੈ ਆਪਣੇ ਕਾਫਲੇ ਦੇ ਨਾਲ। ਉਹਨਾਂ ਸਮਿਆਂ ਦੇ ਵਿੱਚ ਭਾਵੇਂ ਕੋਈ ਉਹ ਰਥ ਘੋੜੇ ਹੁੰਦੇ ਸੀ, ਭਾਵੇਂ ਕੋਈ ਬਲਦ ਗੱਡੇ ਹੁੰਦੇ ਸੀ, ਇੱਕ ਕਾਫਲੇ ਦੇ ਰੂਪ ਦੇ ਵਿੱਚ ਪ੍ਰਚਾਰ ਚੱਲਦਾ ਸੀ। ਸਮੁੱਚਾ ਕਾਫਲਾ ਚੱਲ ਰਿਹਾ ਹੈ, ਕਿਸੇ ਨਾ ਕਿਸੇ ਪਿੰਡ ਦੇ ਵਿੱਚ ਠਹਿਰਾਓ ਹੁੰਦਾ ਹੈ, ਉੱਥੇ ਲੋਕ ਇਕੱਠੇ ਹੁੰਦੇ ਆ, ਸੰਗਤਾਂ ਨੂੰ ਸੱਦਿਆ ਜਾਂਦਾ ਹੈ, ਤਾਂ ਉਹਨਾਂ ਨੂੰ ਪ੍ਰਚਾਰ ਰਾਹੀਂ ਜੋੜਿਆ ਜਾਂਦਾ, ਦੱਸਿਆ ਜਾਂਦਾ। ਤਾਂ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅੜੀਸਰ ਤੋਂ ਅੱਗੇ ਸੋਹੀਆਣਾ ਸਾਹਿਬ ਜਾਂਦੇ ਆ, ਸੋਹੀਆਣਾ ਤੋਂ ਕੈਲੋਂ ਸਾਹਿਬ ਜਾਂਦੇ ਆ, ਨਗਰ ਢਿੱਲਵਾਂ ਦਾ ਪਿੰਡ ਹੈ ਖੁੱਡੀ ਖੁਰਦ ਤੇ ਢਿੱਲਵਾਂ ਦੇ ਵਿਚਕਾਰ, ਕੁਝ ਸਮਾਂ ਰੁਕਦੇ ਆ ਤੇ ਉੱਥੇ ਕੁਝ ਕੁ ਲੋਕ ਮਛੇਰੇ ਰਹਿ ਰਹੇ ਆ। ਉਹਨਾਂ ਸਮਿਆਂ ਦੇ ਵਿੱਚ ਦਰਿਆ ਚੱਲਦੇ ਆ। ਤਾਂ ਕੁਝ ਵਿਅਕਤੀਆਂ ਨੇ ਇਹ ਗੱਲ ਸੋਚੀ ਕਿ ਇਸ ਵਿਅਕਤੀ ਕੋਲੇ, ਇਸ ਯਾਤਰੂ ਟੋਲੇ ਕੋਲੇ, ਇਸ ਕਾਫਲੇ ਕੋਲੇ ਕੁਝ ਕੀਮਤੀ ਸਮਾਨ ਹੈ, ਕਿਉਂ ਨਾ ਰਾਤ ਨੂੰ ਇਹ ਸਮਾਨ ਚੋਰੀ ਕਰ ਲਿਆ ਜਾਵੇ, ਕਿਉਂ ਨਾ ਇਹਨਾਂ ਦੇ ਘੋੜੇ ਵਧੀਆ ਨਸਲ ਦੇ ਨੇ, ਕਿਉਂ ਨਾ ਘੋੜੇ ਚੋਰੀ ਕਰ ਲਏ ਜਾਣ। ਤਾਂ ਕੁਝ ਵਿਅਕਤੀਆਂ ਦੇ ਮਨ ਦੇ ਵਿੱਚ ਇਹ ਗੱਲ ਆਈ, ਜਿਹੜੀ ਕਿ ਇੱਕ ਔਰਤ ਨੂੰ ਪਤਾ ਲੱਗੀ ਤੇ ਉਸ ਔਰਤ ਨੇ ਉਸ ਨਗਰ ਦੀ ਗੱਲ ਆ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਰਸਤੇ ਦੇ ਵਿੱਚ ਠਹਿਰੇ ਹੋਏ ਆ, ਗੁਰਦੁਆਰਾ ਕੈਲੋਂ ਸਾਹਿਬ ਅੱਜ ਕੱਲ੍ਹ ਬਣਿਆ ਢਿੱਲਵਾਂ ਤੋਂ ਜਦੋਂ ਖੁੱਡੀ ਖੁਰਦ ਨੂੰ ਜਾਂਦੇ ਆ ਰਸਤੇ ਦੇ ਵਿੱਚ, ਤਾਂ ਉੱਥੇ ਉਹਨਾਂ ਨੂੰ ਆ ਕੇ ਗੱਲ ਦੱਸੀ ਤੇ ਗੁਰੂ ਸਾਹਿਬ ਉਸ ਥਾਂ ਤੋਂ ਸਵੇਰੇ ਚਾਲਾ ਪਾ ਕੇ ਉਸ ਥਾਂ ਤੋਂ ਅੱਗੇ ਰਵਾਨਗੀ ਲੈ ਕੇ ਆਪਣਾ ਕਾਫਲਾ ਬਿਨਾਂ ਬਹੁਤੇ ਦਿਨ ਰਾਤਾਂ ਰੁਕੇ ਉਸ ਥਾਂ ਤੋਂ ਅੱਗੇ ਚੱਲ ਗਏ ਆ। ਅੱਗੇ ਨਗਰ ਢਿੱਲਵਾਂ ਆਉਂਦਾ, ਪਿੰਡ ਢਿੱਲਵਾਂ ਉਹਨਾਂ ਸਮਿਆਂ ਦੇ ਵਿੱਚ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਨਗਰ ਢਿੱਲਵਾਂ ਪਹੁੰਚੇ ਤਾਂ ਨਾਲ ਪਿੰਡ ਮੌੜ ਹੈ। ਜਦੋਂ ਅਸੀਂ ਕਿਤੇ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ, ਢਿੱਲਵਾਂ ਤੇ ਮੌੜ ਦਾ ਨਾਂ ਇਕੱਠੇ ਜੋੜ ਕੇ ਲਿਆ ਜਾਂਦਾ ਹੈ। ਪੰਜਾਬ ਦੇ ਵਿੱਚ ਅਨੇਕਾਂ ਪਿੰਡ ਮੌੜ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ, ਬਰਨਾਲਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਨੇਕਾਂ ਮੌੜ, ਕਲਾਂ ਮੌੜ, ਖੁਰਦ ਮੌੜ, ਹੋਰ ਮੰਡੀ, ਅਨੇਕਾਂ ਪਿੰਡ ਇਸ ਤਰੀਕੇ ਦੇ ਨਾਲ ਜਾਣੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਉਣਾ ਮੌੜ ਸਾਡਾ ਇਤਿਹਾਸਕ ਨਾਇਕ ਹੋਇਆ। ਤਾਂ ਉਸ ਮੌੜ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿ ਰਿਹਾ ਹੈ ਤਰਨਤਾਰਨ ਜ਼ਿਲ੍ਹੇ ਤੋਂ, ਅੱਜ ਕੱਲ੍ਹ ਜ਼ਿਲ੍ਹਾ ਤਰਨਤਾਰਨ ਹੈ, ਅੰਮ੍ਰਿਤਸਰ ਦੇ ਵਿੱਚ ਸੀ ਉਹਨਾਂ ਸਮਿਆਂ ਦੇ ਵਿੱਚ, ਪੱਟੀ ਦੇ ਨੇੜੇ ਤੋਂ। ਤਾਂ ਉਸ ਪਰਿਵਾਰ ਕੋਲੇ ਇੱਕ ਵਿਅਕਤੀ ਭਾਈ ਮੱਦੋ ਜੀ ਆਪਣੀ ਮਾਸੀ ਦੇ ਮੁੰਡਿਆਂ ਕੋਲੇ ਆਇਆ ਹੋਇਆ। ਜਦੋਂ ਉਹਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ, ਕਿਉਂਕਿ ਅੰਮ੍ਰਿਤਸਰ ਦੇ ਨਾਲ ਸੰਬੰਧ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਉਹਨਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਸਿੱਖ ਧਰਮ ਦੇ ਨੌਵੇਂ ਗੁਰੂ ਨੇੜਲੇ ਪਿੰਡ ਢਿੱਲਵਾਂ ਪਹੁੰਚੇ ਹੋਏ ਨੇ ਆਪਣੇ ਮਾਸੀ ਦੇ ਪਰਿਵਾਰ ਤੋਂ, ਆਪਣੇ ਮਾਸੀ ਦੇ ਬੇਟਿਆਂ ਤੋਂ, ਤਾਂ ਉਹ ਉੱਥੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨਾਂ ਲਈ ਨਗਰ ਢਿੱਲਵਾਂ ਆ ਜਾਂਦੇ ਆ।
ਢਿੱਲਵਾਂ ਆ ਕੇ ਜਦੋਂ ਗੁਰੂ ਸਾਹਿਬ ਨੂੰ ਮਿਲਦੇ ਹੈ, ਉਹਨਾਂ ਦੇ ਦਰਸ਼ਨ ਕਰਦੇ ਹੈ। ਪਹਿਲਾ ਪੰਚਮ ਪਾਤਸ਼ਾਹ ਦੇ ਉਹ ਪਰਿਵਾਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਰਧਾਲੂ ਪਰਿਵਾਰ ਰਿਹਾ, ਉਹਨਾਂ ਦੇ ਨਾਲ ਵਿਚਰਦਾ ਰਿਹਾ। ਤਾਂ ਜਦੋਂ ਉਹਨਾਂ ਨੇ ਆ ਕੇ ਇਹ ਗੱਲ ਕੀਤੀ, ਦੱਸਿਆ ਕਿ ਅਸੀਂ ਸਿੱਖ ਧਰਮ ਦੇ ਵਿੱਚ ਆਸਥਾ ਰੱਖਣ ਵਾਲੇ ਲੋਕ ਹਾਂ, ਅਸੀਂ ਗੁਰੂ ਅਰਜਨ ਦੇਵ ਜੀ ਦੀ ਸੰਗਤ ਕਰਦੇ ਰਹੇ ਹਾਂ, ਸਾਡੇ ਵਡੇਰੇ ਕਰਦੇ ਰਹੇ ਹੈ, ਤਾਂ ਇਸ ਕਰਕੇ ਅਸੀਂ ਵੀ ਸਿੱਖ ਧਰਮ ਦੇ ਪੈਰੋਕਾਰ ਤੇ ਤੁਹਾਡੇ ਸਵਾਗਤ ਲਈ ਇੱਥੇ ਹਾਜ਼ਰ ਹਾਂ। ਤਾਂ ਗੁਰੂ ਸਾਹਿਬ ਨੇ ਉਹਨਾਂ ਦਾ ਨਾਮ ਪੁੱਛਿਆ, ਉਹਨਾਂ ਨੇ ਆਪਣਾ ਨਾਮ ਮੱਦੋ ਜੀ ਦੱਸਿਆ। ਤਾਂ ਉਹਨਾਂ ਨੇ ਜਦੋਂ ਸਵਾਗਤ ਕੀਤਾ, ਉਸੇ ਨਗਰ ਦੇ ਵਿੱਚ, ਨਗਰ ਢਿੱਲਵਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਟਹਿਲ ਸੇਵਾ ਕੀਤੀ ਤੇ ਉਹ ਵਿਅਕਤੀ ਉੱਥੇ ਹੀ ਆ ਕੇ ਰਹਿਣ ਲੱਗ ਗਿਆ। ਉਸਨੇ ਗੁਰੂ ਸਾਹਿਬ ਕੁਝ ਦਿਨ ਰਹੇ। ਵੱਖ-ਵੱਖ ਇਤਿਹਾਸਕਾਰ ਇਸ ਗੱਲ ਦੇ ਵੱਖ-ਵੱਖ ਹਵਾਲੇ ਦਿੰਦੇ ਆ। ਭਾਈ ਕਾਹਨ ਸਿੰਘ ਕੁਝ ਦਿਨ ਕਹਿੰਦੇ ਆ, ਡਾਕਟਰ ਸੁਖਦਿਆਲ ਸਿੰਘ ਜੋ ਕਿ ਸਿੱਖ ਵਿਦਵਾਨ ਨੇ, ਹੁਣ ਖੋਜ ਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨੀ ਤੇ ਕਾਫੀ ਵੱਡਾ ਕੰਮ ਹੈ, ਉਹ ਵੀ ਕੁਝ ਦਿਨ ਦੀ ਗੱਲ ਕਰਦੇ ਆ। ਇੱਕ ਆਮ ਧਾਰਨਾ ਦੇ ਅਨੁਸਾਰ ਗੁਰੂ ਤੇਗ ਬਹਾਦਰ ਸਾਹਿਬ 9 ਮਹੀਨੇ ਠਹਿਰੇ ਹੈ, ਜਿਹਦੇ ਵਿੱਚ 9 ਮਹੀਨੇ 9 ਦਿਨ 9 ਘੰਟੇ 9, ਕਿਉਂਕਿ ਨੌਵੇਂ ਗੁਰੂ ਦੇ ਨਾਲ ਇੱਕ 9 ਦਾ ਅੰਕ ਜੋੜ ਕੇ ਇੱਕ ਪ੍ਰਚਾਰ ਚੱਲ ਰਿਹਾ, ਭਾਵੇਂ ਉਸ ਦੇ ਪੁਖਤਾ ਸਬੂਤ ਅਜੇ ਨਹੀਂ, ਅਜੇ ਵੀ ਇਹ ਗੱਲ ਖੋਜ ਦਾ ਵਿਸ਼ਾ ਹੈ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਿਦਵਾਨਾਂ ਨੇ ਇਸ ਗੱਲ ਦੀ ਖੋਜ ਕਰਨੀ ਹੈ। ਤਾਂ ਜਦੋਂ ਢਿੱਲਵਾਂ ਦੇ ਵਿੱਚ ਗੁਰੂ ਸਾਹਿਬ ਠਹਿਰੇ ਹੋਏ ਆ, ਨੇੜਲੇ ਪਿੰਡਾਂ ਦੇ ਵਿੱਚ ਵੀ ਪ੍ਰਚਾਰ ਕਰਨ ਜਾਂਦੇ ਆ, ਜਿਹਦੇ ਵਿੱਚੋਂ ਮੌੜ, ਜਿਹਦੇ ਵਿੱਚੋਂ ਨੇੜੇ ਪਿੰਡ ਰੂੜੇ ਕੇ, ਹੋਰ ਪਿੰਡਾਂ ਦੇ ਵਿੱਚ ਜਦੋਂ ਲੰਬਾ ਸਮਾਂ ਠਹਿਰਦੇ ਨੇ ਤਾਂ ਨੇੜੇ ਦੀਆਂ ਸੰਗਤਾਂ ਤੱਕ ਵੀ ਜਾ ਕੇ ਉਹ ਪ੍ਰਚਾਰ ਕਰਦੇ ਆ ਤੇ ਨੇੜੇ ਦੇ ਲੋਕ ਉਹਨਾਂ ਦੀ ਗੱਲ ਸੁਣਨ ਵਾਸਤੇ, ਉਹਨਾਂ ਦਾ ਪ੍ਰਚਾਰ ਸੁਣਨ ਵਾਸਤੇ ਉਹਨਾਂ ਕੋਲੇ ਪਹੁੰਚਦੇ ਆ। ਤਾਂ ਉਸ ਇਲਾਕੇ ਦੇ ਵਿੱਚ, ਨਗਰ ਢਿੱਲਵਾਂ ਦੇ ਵਿੱਚ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਅਸੀਂ ਅੱਜ ਤੋਂ 200-300 ਸਾਲ ਪਿੱਛੇ ਜਾ ਕੇ ਵੇਖੀਏ, 1600 ਆਪਣੇ ਆਪ ਨੂੰ 75 ਦੇ ਵਿੱਚ, 66 ਦੇ ਵਿੱਚ ਲਿਆ ਕੇ ਰੱਖੀਏ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਇਸ ਇਲਾਕੇ ਦੇ ਵਿੱਚ 1665 ਦੇ ਵਿੱਚ ਆਉਂਦੇ ਆ। 1666 ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਜਨਮ ਹੁੰਦਾ ਹੈ, 64 ਦੇ ਵਿੱਚ ਗੁਰਤਾ ਗੱਦੀ ਮਿਲਦੀ ਹੈ, 65 ਦੇ ਵਿੱਚ ਇਸ ਏਰੀਏ ਦਾ ਦੌਰਾ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਨੇ, ਮਾਲਵਾ ਖੇਤਰ ਦੀ ਜਿਹੜੀ ਪਹਿਲੀ ਯਾਤਰਾ ਹੈ, ਜਿਹਨੂੰ ਪ੍ਰਚਾਰ ਯਾਤਰਾ ਕਿਹਾ ਜਾਂਦਾ ਹੈ। ਤਾਂ ਜਦੋਂ ਇਹ ਪ੍ਰਚਾਰ ਯਾਤਰਾ ਤੇ ਪਹੁੰਚੇ ਹੋਏ ਨੇ, ਅਸੀਂ 1665 ਦੇ ਵਿੱਚ ਆਪਣੇ ਆਪ ਨੂੰ ਹੁਣ ਲਿਜਾ ਕੇ ਵੇਖੀਏ ਤਾਂ ਕਾਫੀ ਲੰਬਾ ਸਮਾਂ ਇਸ ਦਾ ਵਕਫਾ ਪੈ ਚੁੱਕਿਆ। ਉਹਨਾਂ ਸਮਿਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ, ਅਸੀਂ ਇਹ ਸੋਚ ਸਕਦੇ ਹਾਂ ਕਿ ਉਹਨਾਂ ਸਮਿਆਂ ਦੇ ਵਿੱਚ ਚਾਰ ਚੁਫੇਰੇ ਰੇਤੀਲਾ ਇਲਾਕਾ ਹੈ, ਪਾਣੀ ਦਾ ਕੋਈ ਪ੍ਰਬੰਧ ਨਹੀਂ, ਫਸਲਾਂ ਦੀ ਸਿੰਚਾਈ ਦਾ ਕੋਈ ਪ੍ਰਬੰਧ ਨਹੀਂ। ਤਾਂ ਉਸ ਸਮੇਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਗੱਲ ਸੋਚੀ ਕਿ ਇੱਥੋਂ ਦੇ ਲੋਕਾਂ ਨੂੰ ਜੇਕਰ ਜੱਦੀ ਤੌਰ